ਹਾਂਜੀ ਬਾਈ ਜੀ, ਕੀ ਨਾਮ ਹੈ?
ਨਾਇਬ ਸਿੰਘ ਜੀ।
ਨਾਇਬ ਜੀ, ਅੱਜ ਡੀਸੀ ਬਠਿੰਡਾ ਨੂੰ ਮਿਲਣ ਪਹੁੰਚੇ ਹੋ ਪਿੰਡ ਵਾਸੀ, ਕੀ ਹੈ ਪੂਰਾ ਮਾਮਲਾ?
ਮਾਮਲਾ ਤਾਂ ਮੁੰਡੇ ਦੀ ਡੈਥ ਹੋ ਗਈ ਸੀ ਐਕਸੀਡੈਂਟ ਦੇ ਕਾਰਨ ਜੀ। ਮੰਨ ਲਓ ਡਾਕਟਰ ਸਾਹਿਬ ਨੇ 2.5 ਘੰਟੇ, 2-2.5 ਘੰਟੇ ਲਾਤੇ ਉਹਨਾਂ ਨੇ, ਮੰਨ ਲਓ ਰੈਫਰ ਨਹੀਂ ਕੀਤਾ। ਉਹਦੇ ਕਾਰਨ ਉਹ ਮੁੰਡੇ ਦੀ ਡੈਥ ਹੋ ਗਈ। ਡੈਥ ਦੇ ਕਾਰਨ ਬਸ ਉੱਥੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਨੇ ਧਰਨਾ ਲਾਇਆ ਸੀਗਾ ਉੱਥੇ। ਉਹਦੇ ਕਾਰਨ ਉਹਨਾਂ ਨੇ ਮੰਡੀ ਕਲਾਂ ਤੇ ਸੂਚ ਦੀ ਮੈਡੀਕਲ ਸੁਵਿਧਾ ਬੰਦ ਕਰਤੀ ਜੀ। ਉਹਦੇ ਬਾਵਜੂਦ ਆਏ ਹਾਂ ਅਸੀਂ, ਡੀ ਸਾਹਿਬ ਨੂੰ ਬੇਨਤੀ ਕਰਨ ਆਏ ਹਾਂ ਵੀ ਸਾਡੀ ਸੁਵਿਧਾ ਚਾਲੂ ਕਰੀ ਜਾਏ, ਮੈਡੀਕਲ ਸੁਵਿਧਾ ਚਾਲੂ ਸਾਰੇ ਪ੍ਰਾਈਵੇਟ ਡਾਕਟਰ ਨੇ ਕਰੀ ਹੋਈ ਹੈ ਬੰਦ, ਉਹਨਾਂ ਤੋਂ ਚਲਵਾਈ ਜਾਵੇ ਸਾਡੀ।
ਬਾਈ ਜੀ, ਜੇ ਗੱਲ ਕਰੀਏ, ਦੇਖੋ ਡਾਕਟਰਾਂ ਨਾਲ ਤੁਸੀਂ ਗੱਲਬਾਤ ਕੀਤੀ ਹੈ ਕੋਈ ਇਸ ਮਾਮਲੇ ਨੂੰ ਲੈ ਕੇ?
ਕੱਲ ਸਾਡੇ ਸਰਪੰਚ ਸਾਹਿਬ ਗਏ ਸੀ, ਪੰਚਾਇਤਾਂ ਗਈਆਂ ਸੀ ਹੋਰ ਵੀ ਆਸੇ-ਪਾਸੇ ਪਿੰਡਾਂ ਦੀਆਂ। ਉਹ ਕਹਿੰਦੇ ਵੀ ਸਾਡੇ ਹੱਥ ਵੱਸ ਨਹੀਂ ਰਿਹਾ, ਉੱਪਰ ਚਲਿਆ ਗਿਆ।
ਅੱਜ ਡੀਸੀ ਬਠਿੰਡਾ ਨੂੰ ਮਿਲਣ ਪਹੁੰਚੇ ਹੈਗੇ ਹੋ, ਕੀ ਲੱਗਦਾ ਹੈ ਇਹਨਾਂ ਡਾਕਟਰਾਂ ਤੇ ਕਾਰਵਾਈ ਹੋਵੇਗੀ?
ਸਾਨੂੰ ਜ਼ਰੂਰ ਇਹਦੇ ਤੇ ਲੱਗਦਾ ਜੀ, ਸਾਨੂੰ ਪੂਰੀ ਆਸ ਹੈ ਕਿ ਸਾਡੀ ਡੀ ਸਾਹਿਬ ਜ਼ਰੂਰ ਸਾਡੀ ਇਹ ਮਦਦ ਕਰਨਗੇ ਜੀ।
ਦੇਖੋ, ਜਿਹੜੇ ਡਾਕਟਰ ਹੁੰਦੇ ਆ, ਰੱਬ ਦਾ ਰੂਪ ਮੰਨਿਆ ਜਾਂਦਾ ਹੈਗਾ, ਪਰ ਇਸ ਤਰ੍ਹਾਂ ਦਾ ਉਹਨਾਂ ਵੱਲੋਂ ਬਾਈਕਾਟ ਕੀਤਾ ਗਿਆ ਪਿੰਡਾਂ ਦਾ, ਕਿਵੇਂ ਦੇਖਦੇ ਹੋ ਇਸ ਬਾਈਕਾਟ ਨੂੰ?
ਮੰਨ ਲਓ ਜੀ, ਜੇ 10-20 ਬੰਦਿਆਂ ਨੇ ਕੋਈ ਉਹ ਵੀ ਕਰਿਆ ਤਾਂ ਮੰਨ ਲਓ ਸਾਰਾ ਪਿੰਡ ਤਾਂ ਨਹੀਂ ਹੋ ਗਿਆ, ਸਾਰੇ ਨਗਰ ਤਾਂ ਨਹੀਂ ਹੋ ਗਿਆ। ਮੰਨ ਲਓ 15,000 ਬੰਦਾ ਉੱਥੇ, ਇਹ ਤਾਂ ਨਹੀਂ ਮਾੜਾ ਹੋ ਗਿਆ ਸਾਰਾ। ਦੋ ਬੰਦੇ ਮਾੜੇ ਹੋਣਗੇ, ਚਾਰ ਹੋਣਗੇ, 15,000 ਬੰਦਾ ਤਾਂ ਨਹੀਂ ਮਾੜਾ ਹੋ ਗਿਆ। ਉਹ ਤਾਂ ਬਹੁਤ ਮਾੜੀ ਗੱਲ ਕਰੀ ਉਹਨਾਂ ਨੇ।
ਕੀ ਲੱਗਦਾ ਪ੍ਰਸ਼ਾਸਨ ਉਹਨਾਂ ਡਾਕਟਰਾਂ ਤੇ ਕਾਰਵਾਈ ਕਰੇਗਾ?
ਜ਼ਰੂਰ ਕਰੇਗਾ ਜੀ।
ਤੇ ਫਿਰ ਵੀ ਜੇ ਉਹਨਾਂ ਡਾਕਟਰਾਂ ਤੇ ਕਾਰਵਾਈ ਨਹੀਂ ਹੁੰਦੀ ਤਾਂ ਤੁਹਾਡੇ ਫਿਰ ਅਗਲੇ ਕਦਮ ਕੀ ਹੋਣਗੇ?
ਅਗਲੇ ਸਾਡੇ ਸਰਪੰਚ ਸਾਹਿਬ ਜੋ ਵੀ ਕਰਨਗੇ ਅੱਗੇ, ਉਹ ਜ਼ਰੂਰ ਹੋਣਗੇ।
ਹਾਂ ਸਰ, ਕੀ ਕਹਿਣਾ ਚਾਹੁੰਦੇ? ਇੱਕ ਪੰਚਾਇਤਾਂ ਮਿਲਣ ਆਈਆਂ ਸੀ, ਉਹਨਾਂ ਦੇ ਪਿੰਡਾਂ ਦਾ ਡਾਕਟਰਾਂ ਵੱਲੋਂ ਬਾਈਕਾਟ ਕੀਤਾ ਗਿਆ ਵੀ ਇਲਾਜ ਨਹੀਂ।
ਦੇਖੀਏ, ਮੇਰੇ ਕੋਲ ਪੰਚਾਇਤਾਂ ਕੁਝ ਆਈਆਂ ਸੀਗੀਆਂ, ਜਿੱਥੇ ਕਿ ਤੁਸੀਂ ਵੀ ਦੱਸ ਹੀ ਰਹੇ ਹੋ ਕਿ ਇੱਕ ਆਈਐਮਏ ਵੱਲੋਂ ਜਿਹੜਾ ਹੈਗਾ ਕੁਝ ਇੱਕ ਫੈਸਲਾ ਕੀਤਾ ਗਿਆ ਹੈ ਕਿ ਇੱਕ ਆਧ ਦੋ ਪਿੰਡ ਜਿਹੜੇ ਸੂਚ ਹੈ, ਮੰਡੀ ਕਲਾਂ ਹੈ, ਇਹਦੇ ਜਿਹੜੇ ਵਿਅਕਤੀ ਨੇ, ਮਰੀਜ਼ ਨੇ, ਉਹਨਾਂ ਨੂੰ ਪ੍ਰਾਈਵੇਟ ਡਾਕਟਰਸ ਜਿਹੜੇ ਹੈਗੇ ਆ, ਉਹ ਉਹਨਾਂ ਦਾ ਇਲਾਜ ਨਹੀਂ ਕਰਨਗੇ। ਤੇ ਇਹਦਾ ਜਿਹੜਾ ਇਸ਼ੂ ਅਰਾਈਜ਼ ਹੋਇਆ ਹੈ, ਇਹ ਕੁਝ ਸਮਾਂ ਪਹਿਲਾਂ ਜਿਹੜਾ ਹੈਗਾ ਇੱਕ ਐਕਸੀਡੈਂਟ ਵਿੱਚ ਇੱਕ ਵਿਅਕਤੀ ਦੀ ਮੰਦਭਾਗੀ ਘਟਨਾ ਹੋਣ ਕਾਰਨ ਉਹਨਾਂ ਦੀ ਡੈਥ ਹੋ ਗਈ ਸੀ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਕਿਸਾਨ ਯੂਨੀਅਨ ਉਹਨਾਂ ਦੇ ਨਾਲ ਜਿਹੜਾ ਹੈਗਾ ਬਹਿ ਕੇ ਕੁਝ ਦੁਰਵਿਵਹਾਰ ਵੀ ਹੋਇਆ ਤੇ ਕੁਝ ਜਿਹੜਾ ਹੈਗਾ ਡਾਕਟਰ ਦੇ ਨਾਲ ਉਹਨਾਂ ਨੇ ਕੁਝ ਇਸ਼ੂਜ਼ ਵੀ ਅਰਾਈਜ਼ ਹੋਇਆ ਸੀ। ਤੇ ਉਸ ਨੂੰ ਦੇਖਦੇ ਹੋਏ ਬਾਅਦ ਵਿੱਚ ਜਿਹੜਾ ਆਈਐਮਏ ਨੇ ਇਸ ਤਰੀਕੇ ਦਾ ਫੈਸਲਾ ਲਿਆ। ਮੈਨੂੰ ਲੱਗਦਾ ਕਿ ਇਹ ਫੈਸਲਾ ਨਹੀਂ ਲੈਣਾ ਚਾਹੀਦਾ ਸੀ, ਕਿਉਂਕਿ ਕਾਨੂੰਨੀ ਤੌਰ ਤੇ ਬਹੁਤ ਸਾਡੇ ਕੋਲ ਆਪਣੇ ਤਰੀਕੇ ਹੈਗੇ ਆ। ਭਾਵੇਂ ਉਹ ਜਿਹੜਾ ਪਹਿਲਾ ਐਲੀਗੇਸ਼ਨ ਸੀਗਾ ਕਿ ਡਾਕਟਰ ਨੇ ਸਹੀ ਤਰੀਕੇ ਨਾਲ ਇਲਾਜ ਨਹੀਂ ਕੀਤਾ, ਉਹਦੇ ਬਾਰੇ ਵੀ ਮੇਰੀ ਰਾਏ ਇਹੀ ਹੈ ਕਿ ਭਾਵੇਂ ਕਿਸੇ ਦੀ ਵੀ ਗਲਤੀ ਹੋਵੇ, ਜਦ ਤੱਕ ਇੱਕ ਨਿਰਪੱਖ ਜਾਂਚ ਨਹੀਂ ਹੋ ਜਾਂਦੀ, ਤਬ ਤੱਕ ਕਿਸੇ ਵੀ ਵਿਅਕਤੀ ਨੂੰ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈਣ ਦਾ ਕੋਈ ਵੀ ਅਧਿਕਾਰ ਨਹੀਂ ਹੈ ਤੇ ਯੂਨੀਅਨਸ ਨੂੰ ਵੀ ਇਸ ਤੋਂ ਗੁਰੇਜ਼ ਕਰਨਾ ਚਾਹੀਦਾ। ਇਸ ਦੇ ਨਾਲ ਹੀ ਤੁਸੀਂ ਖੁਦ ਵੀ ਵੇਖ ਰਹੇ ਹੋ ਕਿ ਕਿੰਨੀ ਸਾਰੀ 101 ਬੰਦੇ ਗਲਤ ਧਰਨਾ ਲਾ ਲੈਣ ਤੇ ਉਸ ਤੋਂ ਬਾਅਦ ਹੁਣ ਤੁਸੀਂ ਵੇਖ ਵੀ ਰਹੇ ਹੋ ਕਿ ਕਿੰਨੀ ਆਬਾਦੀ ਜਿਹੜੀ ਹੈ ਉਸ ਦਾ ਸਫਰ ਕਰ ਸਕਦੀ ਹੈ। ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਅੱਗੇ ਤੋਂ ਇਸ ਤੋਂ ਗੁਰੇਜ਼ ਕਰਨ ਕਿ ਜੇ ਕਿਸੇ ਵੀ ਡਾਕਟਰ ਦੇ ਜਾਂ ਕਿਸੇ ਵੀ ਹੋਰ ਇੰਡਸਟਰੀਲਿਸਟ, ਬਿਜ਼ਨਸਮੈਨ, ਕਿਸੇ ਤੇ ਵੀ ਤੁਹਾਨੂੰ ਕੋਈ ਹੋਵੇ ਕਿ ਉਹਨੇ ਸਹੀ ਤਰੀਕੇ ਨਾਲ ਕੰਮ ਨਹੀਂ ਕੀਤਾ ਜਾਂ ਫਿਰ ਕੁਝ ਗਲਤ ਕੀਤਾ ਹੋਇਆ ਹੈ ਤਾਂ ਉਹ ਜਿਹੜਾ ਹੈਗਾ ਕਾਨੂੰਨੀ ਤਰੀਕਾ ਹੀ ਅਪਣਾਇਆ ਜਾਵੇ। ਇਹਦੇ ਵਿੱਚ ਇੱਕ ਐਕਸਪਰਟ ਕਮੇਟੀ ਬਣਦੀ ਹੈ। ਜੇ ਕਿਸੇ ਡਾਕਟਰ ਦੇ ਤੁਹਾਡੀ ਕੋਈ ਐਲੀਗੇਸ਼ਨ ਹੁੰਦੀ ਹੈ, ਉਹਦੇ ਵਿੱਚ ਐਕਸਪਰਟਸ ਹੁੰਦੇ ਹੈ। ਜਦ ਤੱਕ ਇੱਕ ਐਕਸਪਰਟ ਨਹੀਂ ਦੱਸ ਦਿੰਦਾ ਕਿ ਗਲਤੀ ਕਿਹਦੀ ਹੈ, ਤਦ ਤੱਕ ਕੋਈ ਵੀ ਵਿਅਕਤੀ ਆਪਣੇ ਆਪ ਹੀ ਆਪਣਾ ਜੱਜ ਨਾ ਬਣ ਕੇ ਉੱਥੇ ਕੋਈ ਇਸ ਤਰੀਕੇ ਦੀ ਗਲਤ ਹਰਕਤ ਨਾ ਕਰੇ। ਮੈਂ ਇਹਦਾ ਜਿਹੜੀ ਐਪਲੀਕੇਸ਼ਨ ਹੈਗੀ ਹੈ, ਉਹ ਰਿਸੀਵ ਕੀਤੀ ਹੈ। ਮੈਂ ਇਹਦੀ ਪ੍ਰੋਪਰ ਇੱਕ ਵਾਰ ਜਿਹੜਾ ਹੈਗਾ ਆਈਐਮਏ ਨੂੰ ਮੈਂ ਇੱਕ ਵਾਰ ਬੁਲਾ ਕੇ ਉਹਨਾਂ ਨੂੰ ਵੀ ਇਹ ਗੁਜ਼ਾਰਿਸ਼ ਕਰਾਂਗੇ ਕਿ ਉਹ ਆਪਣੀ ਜਿਹੜੀ ਇਹ ਉਹਨਾਂ ਨੇ ਡਿਸੀਜਨ ਲਿਆ ਹੈ, ਇਹਨੂੰ ਉਹ ਜਿਹੜਾ ਹੈਗਾ ਵਾਪਸ ਲੈ ਲੈਣ। ਤੇ ਤਾਂ ਇਲਾਜ ਜਿਹੜਾ ਹੈਗਾ ਉਹ ਹਰ ਕਿਸੇ ਦਾ ਅਧਿਕਾਰ ਹੋਣਾ ਚਾਹੀਦਾ ਤੇ ਇੱਕ ਓਥ ਵੀ ਇੱਕ ਮੈਡੀਕਲ ਆਫੀਸਰ ਲੈਂਦਾ ਹੈ ਕਿ ਉਹ ਕਿਸੇ ਨੂੰ ਮਨਾ ਨਹੀਂ ਕਰੇਗਾ ਤੇ ਇੱਕ ਵਿਅਕਤੀ ਜਾਂ ਫਿਰ ਚੰਦ ਵਿਅਕਤੀਆਂ ਦੀ ਗਲਤੀ ਦਾ ਜਿਹੜਾ ਭੁਗਤਾਨ ਹੈ, ਉਹ ਸਾਰੇ ਪਿੰਡਾਂ ਨੂੰ ਨਹੀਂ ਕਰਨਾ ਬਣਦਾ। ਤੇ ਪਰ ਅੱਗੇ ਤੋਂ ਵੀ ਆਪਾਂ ਇਨਸ਼ੋਰ ਕਰਾਂਗੇ ਕਿ ਜੇਕਰ ਇਸ ਤਰੀਕੇ ਦੀ ਕੋਈ ਵੀ ਹੋਰ ਖੁਦਾ ਨਾ ਕਰੇ ਘਟਨਾ ਹੁੰਦੀ ਹੈ ਤਾਂ ਉਹਦੇ ਵਿੱਚ ਜਿਹੜਾ ਹੈਗਾ ਇਹ ਯੂਨੀਅਨਬਾਜ਼ੀ ਔਰ ਇਹ ਵਾਲਾ ਜਿਹੜਾ ਹੈਗਾ ਇਸ ਤੋਂ ਗੁਰੇਜ਼ ਕਰਦੇ ਹੋਏ ਸਹੀ ਤਰੀਕਾ ਜੋ ਹੈ ਕਿ ਪ੍ਰੋਪਰ ਇੱਕ ਕਮੇਟੀ ਬਣਾ ਕੇ, ਜਿਹਦੀ ਜਾਂਚ ਕਮੇਟੀ ਬਣੇ, ਉਹਦੇ ਬਾਅਦ ਹੀ ਉਸ ਤੇ ਕਿਸੇ ਤਰੀਕੇ ਦੀ ਕਾਰਵਾਈ ਹੋਏ, ਤਾਂ ਜੋ ਡਾਕਟਰ ਜਿਹੜਾ ਹੈਗਾ ਉਹ ਵੀ ਸੇਫ ਫੀਲ ਕਰ ਸਕਣ ਤੇ ਜਿਹੜੇ ਆਮ ਲੋਕ ਹੈ ਉਹ ਵੀ ਕਿਸੇ ਤਰੀਕੇ ਨਾਲ ਖੱਜਲ ਖੁਆਰ ਨਾ ਹੋਣ।
ਸਰ, ਜੇ ਗੱਲ ਕਰੀਏ, ਇਸ ਤਰ੍ਹਾਂ ਡਾਕਟਰ ਆਮ ਪਬਲਿਕ ਦਾ ਬਾਈਕਾਟ ਕਰ ਸਕਦੇ ਨੇ?
ਠੀਕ ਹੈ, ਮੈਂ ਪਹਿਲਾਂ ਵੀ ਕਿਹਾ ਕਿ ਡਾਕਟਰਸ ਜਿਹੜੇ ਹੈਗੇ ਆ ਉਹ ਇੱਕ ਓਥ ਲੈਂਦੇ ਆ, ਜਿਹਦੇ ਵਿੱਚ ਉਹ ਇਹ ਕਹਿੰਦੇ ਆ ਕਿ ਆਪਾਂ ਕਿਸੇ ਨੂੰ ਵੀ ਇਲਾਜ ਦੀ ਰਿਕੁਆਇਰਮੈਂਟ ਹੋ ਕੇ ਉਹਨੂੰ ਮਨਾ ਨਹੀਂ ਕਰਾਂਗੇ। ਤੇ ਮੈਂ ਸਮਝਦਾ ਕਿ ਡਾਕਟਰ ਸਾਹਿਬਾਨ ਨੂੰ ਵੀ ਸੋਚਣਾ ਚਾਹੀਦਾ ਤੇ ਜੇ ਉਹਨਾਂ ਨੂੰ ਵੀ ਇਸ ਤਰੀਕੇ ਦੀ ਕੋਈ ਇਸ਼ੂ ਸੀਗਾ ਤਾਂ ਤੇ ਉਹ ਵੀ ਐਡਮਿਨਿਸਟ੍ਰੇਸ਼ਨ ਦੇ ਕੋਲ ਆ ਸਕਦੇ ਸੀ। ਕਿ ਮੈਂ ਸਮਝਦਾ ਇੱਥੇ ਦੋਨੋਂ ਧਿਰਾਂ ਵੱਲੋਂ ਹੀ ਇੱਕ ਗਲਤੀ ਕੀਤੀ ਗਈ ਹੈ। ਇੱਕ ਕਿ ਸਭ ਤੋਂ ਪਹਿਲਾਂ ਜੇ ਕੋਈ ਇਨਸੀਡੈਂਟ ਹੋਇਆ ਸੀ ਤੇ ਬਜਾਏ ਯੂਨੀਅਨ ਨੂੰ ਔਰ ਇਹਦੇ ਨਾਲ ਜਿਹੜਾ ਹੈਗਾ ਧਰਨਾ ਲਾ ਕੇ ਡਾਕਟਰ ਦੇ ਨਾਲ ਗਲਤ ਸ਼ਬਦਾਵਲੀ ਦਾ ਇਸਤੇਮਾਲ ਕਰਦੇ, ਜਿਹੜਾ ਸਹੀ ਤਰੀਕੇ ਨਾਲ ਐਡਮਿਨਿਸਟ੍ਰੇਸ਼ਨ ਦੇ ਕੋਲ ਆ ਜਾਂਦੇ ਤਾਂ ਉਹਦੀ ਸਹੀ ਨਿਰਪੱਖ ਜਾਂਚ ਹੋ ਜਾਂਦੀ। ਇਸੇ ਤਰੀਕੇ ਨਾਲ ਜੇ ਡਾਕਟਰਸ ਦੇ ਨਾਲ ਕੋਈ ਧੱਕਾ ਕਰ ਰਿਹਾ ਸੀ, ਉਹ ਵੀ ਐਡਮਿਨਿਸਟ੍ਰੇਸ਼ਨ ਦੇ ਕੋਲ ਆ ਜਾਂਦੇ ਤੇ ਆਪਾਂ ਇਹਨੂੰ ਬੈਟਰ ਹੈਂਡਲ ਕਰ ਸਕਦੇ ਸੀ।
ਕੀ ਲੱਗਦਾ ਪ੍ਰਸ਼ਾਸਨ ਜਲਦ ਇਸ ਮਸਲੇ ਨੂੰ ਹੱਲ ਕਰੇਗਾ?
ਬਿਲਕੁਲ, ਜ਼ਰੂਰ ਇਹਦਾ ਹੱਲ ਹੋਏਗਾ। ਮੈਂ ਸਮਝਦਾ ਡਾਕਟਰਸ ਜਿਹੜੇ ਹੈ ਬਿਲਕੁਲ ਸੂਝ-ਬੂਝ ਵਾਲੇ ਹੈਗੇ ਆ। ਆਈਐਮਏ ਦੀ ਜਿਹੜੀ ਉਹਨਾਂ ਦੀ ਐਸੋਸੀਏਸ਼ਨ ਹੈਗੀ ਆ, ਉਹ ਵੀ ਬਹੁਤ ਸਹੀ ਤਰੀਕੇ ਨਾਲ ਐਡਮਿਨਿਸਟ੍ਰੇਸ਼ਨ ਦੇ ਨਾਲ ਕੋਆਪਰੇਟ ਵੀ ਕਰਦੇ ਨੇ। ਮੈਂ ਉਹਨਾਂ ਨੂੰ ਜ਼ਰੂਰ ਇਸ ਤਰੀਕੇ ਦਾ ਧੱਕਾ ਜ਼ਰੂਰ ਲੱਗਿਆ ਹੋਵੇਗਾ ਕਿ ਜੇ ਕੱਲ ਨੂੰ ਕੋਈ ਕਿਸੇ ਵੀ ਹਸਪੀਟਲ ਵਿੱਚ, ਕਿਉਂਕਿ ਜੀਵਨ ਤੇ ਮ੍ਰਿਤਿੂ ਜਿਹੜੀ ਹੈ ਕਿ ਇਹ ਰੱਬ ਦੇ ਹੱਥ ਹੈ ਤੇ ਬਹੁਤ ਸਾਰੇ ਮਰੀਜ਼ ਇਹੋ ਜਿਹੇ ਹੁੰਦੇ ਆ ਜਿਹੜੇ ਹਸਪੀਟਲਸ ਵਿੱਚ ਰੂਟੀਨ ਵਿੱਚ ਜਿਹੜੀ ਹੈਗੀ ਹੈ ਬਹੁਤ ਸਾਰੀ ਡੈਥਸ ਹੁੰਦੀਆਂ ਨੇ। ਤੇ ਜੇ ਕੱਲ ਇਸੇ ਤਰੀਕੇ ਨਾਲ ਕੋਈ ਵੀ ਯੂਨੀਅਨ ਆ ਕੇ ਕਿਸੇ ਵੀ ਹਸਪੀਟਲ ਦੇ ਸਾਹਮਣੇ ਬੈਠ ਜਾਵੇ ਤੇ ਬਗੈਰ ਕਿਸੇ ਇਨਕੁਆਇਰੀ ਕੇ ਉਹਨਾਂ ਨੂੰ ਧੱਕਾ ਕਰੇ, ਤਾਂ ਫਿਰ ਉਹਨਾਂ ਨੂੰ ਵੀ ਆਪਣੇ ਜਾਨ ਦੀ, ਮਾਲ ਦੀ, ਉਹਦੀ ਸੁਰੱਖਿਆ ਦਾ ਜ਼ਰੂਰ ਉਹਨਾਂ ਨੂੰ ਵੀ ਖਤਰਾ ਲਾਹਕ ਹੁੰਦਾ ਹੈ। ਤਾਂ ਮੈਂ ਯੂਨੀਅਨਸ ਨੂੰ ਵੀ ਬੇਨਤੀ ਕਰਾਂਗਾ ਕਿ ਉਹ ਜਿਹੜਾ ਹੈਗਾ ਆਪਣਾ ਜਿਹੜਾ ਉਹਨਾਂ ਦਾ ਕੰਮ ਹੈ ਉਹਦੇ ਨਾਲ ਉਹ ਧਿਆਨ ਦੇਣ। ਇਸ ਤਰੀਕੇ ਨਾਲ ਜੇ ਕਿਤੇ ਵੀ ਉਹਨਾਂ ਨੂੰ ਕੋਈ ਚੀਜ਼ ਲੱਗਦੀ ਹੈ, ਮੈਂ ਨਹੀਂ ਕਹਿੰਦਾ ਕਿ ਜੀ ਕਿਸੇ ਜਿਹੜਾ ਜੇ ਕਿਤੇ ਇਨਜਸਟਿਸ ਹੋ ਰਿਹਾ ਹੈ ਉਹਦੇ ਨਾਲ ਖੜਨ ਦੀ ਲੋੜ ਨਹੀਂ, ਉਹਨਾਂ ਦੇ ਨਾਲ ਜ਼ਰੂਰ ਖੜੋ, ਪਰ ਤਰੀਕਾ ਜਿਹੜਾ ਹੈਗਾ ਉਹ ਸਹੀ ਅਪਣਾਉਣਾ ਚਾਹੀਦਾ। ਜਿਹੜਾ ਕਾਨੂੰਨੀ ਤਰੀਕਾ ਹੈ ਉਹਨੂੰ ਅਪਣਾਉਣ ਤੇ ਆਪਾਂ ਕਿਸੇ ਦੇ ਨਾਲ ਵੀ, ਭਾਵੇਂ ਉਹ ਡਾਕਟਰ ਹੋ, ਭਾਵੇਂ ਉਹ ਕੋਈ ਆਮ ਇਨਸਾਨ ਹੋ, ਕਿਸੇ ਦੇ ਨਾਲ ਵੀ ਕਿਸੇ ਤਰੀਕੇ ਨਾਲ ਗਲਤ ਵਤੀਰਾ ਜਾਂ ਉਹਦੇ ਨਾਲ ਕਿਸੇ ਤਰੀਕੇ ਦੀ ਇਨਜਸਟਿਸ ਨਹੀਂ ਹੋਣ ਦੇਵਾਂਗੇ। Thank you.